ਪੰਜਾਬ ਦਾ ਖੇਡਾਂ ਦੇ ਵਿੱਚ ਬਹੁਤ ਗੌਰਵਮਈ ਜਿਹੜਾ ਇਤਿਹਾਸ ਹਾਰੇ ਆ ਤੇ ਬਹੁਤ ਵੱਡੇ ਵੱਡੇ ਖਿਡਾਰੀ ਜਿਹੜੇ ਆ ਪੰਜਾਬ ਨੇ ਉਹ ਦਿੱਤੇ ਆ ਤੇ ਜਿਨ੍ਹਾਂ ਦੇ ਰਿਕਾਰਡ ਅੱਜ ਤੱਕ ਨਹੀਂ ਟੁੱਟ ਪਾਏ ਭਾਵੇਂ ਉਹ ਬਲਬੀਰ ਸਿੰਘ ਸੀਨੀਅਰ ਹੋਣ 올림픽 ਦੇ ਫਾਈਨਲ ਦੇ ਵਿੱਚ ਪੰਜ 골 ਜਿਹੜੇ ਉਹ ਕੀਤੇ ਭਾਵੇਂ ਉਹ ਉਦਮ ਸਿੰਘ ਹੋਣ ਜਿਨ੍ਹਾਂ ਨੇ 올림픽 ਦੇ ਵਿੱਚ ਤਿੰਨ 골ਡ ਤੇ ਇੱਕ ਸਿਲਵਰ ਭਾਵੇਂ ਉਹ ਪਹਿਲਾ 올림픽 ਦਾ ਜਿਹੜਾ ਇੰਡੀਵਿਜੂਅਲ 골ਡ ਉਹ ਵੀ ਅਵਿਨੋਬ ਬੈਂਦਰਾ ਸਾਡੇ ਪੰਜਾਬ ਦਾ ਸੀ ਜਿਹਨੇ ਦੇਸ਼ ਲਈ ਜਿਹੜਾ ਮੈਡਲ ਲੈ ਕੇ ਆਂਦਾ ਪਰ ਸਭਾਪਤੀ ਜੀ ਇਹ ਜਦੋਂ ਆਪਾਂ ਜਿਹੜਾ ਖੇਲੋ ਇੰਡੀਆ ਸਕੀਮ ਹੈ ਭਾਰਤ ਸਰਕਾਰ ਦੀ ਉਹਦੀ ਜਿਹੜੇ ਫੰਡਸ ਅਲੋਕੇਟ ਹੁੰਦੇ ਆ ਉਹਨਾਂ ਦੇ ਵੱਲ ਜਿਹੜੀ ਨਜ਼ਰ ਆਪਾਂ ਪਾਉਣੇ ਆ ਤਾਂ ਬੜਾ ਦੁੱਖ ਹੁੰਦਾ ਕਿ ਜਿਹੜੇ ਸੂਬੇ ਦੀਆਂ ਐਡੀਆਂ ਵੱਡੀਆਂ ਪ੍ਰਾਪਤੀਆਂ ਇੰਨੇ ਵੱਡੇ ਵੱਡੇ ਖਿਡਾਰੀ ਦਿੱਤੇ ਕਿਉਂਕਿ ਹੁਣ ਵੀ ਤੁਸੀਂ ਆ ਜਿਹੜੀਆਂ ਪਿਛਲੀਆਂ 올림픽 ਖੇਡਾਂ ਹੋਈਆਂ ایشিয়ান ਖੇਡਾਂ ਹੋਈਆਂ ਉਹਨਾਂ ਦੇ ਵਿੱਚ ਵੀ ਤੁਸੀਂ ਦੇਖੋ ਕਿ 661 ਜਿਹੜੇ ਟੋਟਲ ਖਿਡਾਰੀਆਂ ਨੇ ਏਸ਼ੀਅਨ ਖੇਡਾਂ 'ਚ ਪਾਰਟਿਸਿਪੇਟ ਕੀਤਾ ਜ 52 ਪੰਜਾਬ ਦੇ ਸੀ ਜਿਨ੍ਹਾਂ ਦੇ ਵਿੱਚੋਂ 20 ਮੈਡਲ ਲੈ ਕੇ ਆਏ ਜਿਹੜਾ ਮਤਲਬ ਕਿ 20% ਬਣਦਾ ਟੋਟਲ ਮੈਡਲਾਂ 'ਚੋਂ ਆਹੀਂ 올림픽 ਦੇ ਵਿੱਚ 20 ਖਿਡਾਰੀ ਜਿਹੜੇ ਪੰਜਾਬ ਦੇ ਗਏ ਜਿਨ੍ਹਾਂ ਦੇ ਵਿੱਚੋਂ 10 ਦੇ ਜਿਹੜੇ ਮੈਡਲ ਆ ਹਾਕੀ ਟੀਮ ਦੇ ਆਏ ਪਰ ਜਦੋਂ ਫੰਡ ਅਲੋਕੇਸ਼ਨ ਹੁੰਦੀ ਹੈ ਤੁਸੀਂ ਦੇਖੋ ਵੀ 2% ਪੰਜਾਬ ਦੀ ਆਬਾਦੀ ਤੇ 20% ਅਸੀਂ ਮੈਡਲ ਲੈ ਕੇ ਆਉਣੇ ਆ ਪਰ ਜਦੋਂ ਫੰਡ ਦੀ ਅਲੋਕੇਸ਼ਨ ਹੁੰਦੀ ਹੈ ਤਾ ਪਹਿਲੇ ਅੱਠ ਪਹਿਲੇ 10 ਦੇ ਵਿੱਚ ਵੀ ਪੰਜਾਬ ਕਿਤੇ ਨਹੀਂ ਟਿਕਦਾ ਜਿਹੜੇ ਸੂਬਿਆਂ ਚੋਂ ਇੱਕ ਵੀ ਮੈਡਲ ਨਹੀਂ ਆਉਂਦਾ ਸਾਨੂੰ ਕੋਈ ਕਿਸੇ ਨਾਲ ਦਿੱਕਤ ਨਹੀਂ ਗੁਜਰਾਤ ਨੂੰ 400 ਕਰੋੜ ਤੋਂ ਉੱਪਰ ਰੁਪਇਆ ਦਿੱਤਾ ਗਿਆ ਯੂਪੀ ਨੂੰ 400 ਕਰੋੜ ਤੋਂ ਉੱਪਰ ਰੁਪਇਆ ਦਿੱਤਾ ਗਿਆ ਤੇ ਗੁਜਰਾਤ ਚੋਂ ਯੂਪੀ ਚੋਂ 올림픽 ਦੇ ਵਿੱਚ ਸਿਰਫ ਕਹ ਲੋ ਵੀ ਗੁਜਰਾਤ ਚੋਂ ਤਾਂ ਕੋਈ ਵੀ ਮੈਡਲ ਨਹੀਂ ਕبھی ਕਦੇ ਕੋਈ ਨਹੀਂ ਕبھی ਹਾਂ ਹਾਂ ਕਿਸੇ ਨਾ ਏਸ਼ੀਅਨ ਗੇਮਾਂ ਚੋਂ ਮੈਡਲ ਨਾ 올ੰਪਿਕ ਗੇਮਾਂ ਚੋਂ ਮੈਡਲ ਕਦੇ ਕੋਈ ਮੈਡਲ ਹੀ ਤੇ ਫੰਡ ਜਿਹੜਾ ਸਭ ਤੋਂ ਜ਼ਿਆਦਾ ਦਿੱਤੇ ਗਏ ਆ ਸੋ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਫੰਡ ਦਾ ਅਲੋਕੇਸ਼ਨ ਹੈ ਇਹ ਜਿਹੜੀ ਪਰਫਾਰਮੈਂਸ ਹੈ ਜਿਹੜੇ ਸਟੇਟ ਦੀ ਉਹਦੇ ਹਿਸਾਬ ਨਾਲ ਦਿੱਤੇ ਜਾਣੇ ਚਾਹੀਦੇ ਆ ਤਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਬਿਹਤਰ ਉੱਥੋਂ ਪਰਫਾਰਮ ਜਿਹੜਾ ਸਟੇਟ ਆ ਕਰ ਸਕੇ ਬਹੁਤ ਬਹੁਤ ਪੰਜਾਬ ਦਾ ਖੇਡਾਂ ਦੇ ਵਿੱਚ ਬਹੁਤ ਗੌਰਵਮਈ ਜਿਹੜਾ ਇਤਿਹਾਸ ਸਾ ਰੇ ਆ ਤੇ ਬਹੁਤ ਵੱਡੇ ਵੱਡੇ ਖਿਡਾਰੀ ਜਿਹੜੇ ਆ ਪੰਜਾਬ ਨੇ ਉਹ ਦਿੱਤੇ ਆ ਤੇ ਜਿਨ੍ਹਾਂ ਦੇ ਰਿਕਾਰਡ ਅਜੇ ਤੱਕ ਨਹੀਂ ਟੁੱਟ ਪਾਏ ਭਾਵੇਂ ਉਹ ਬਲਬੀਰ ਸਿੰਘ ਸੀਨੀਅਰ ਹੋਣ 올림픽 ਦੇ ਫਾਈਨਲ ਦੇ ਵਿੱਚ ਪੰਜ 골 ਜਿਹੜੇ ਆ ਉਹ ਕੀਤੇ ਭਾਵੇਂ ਉਹ ਉਦਮ ਸਿੰਘ ਹੋਣ ਜਿਨ੍ਹਾਂ ਨੇ 올림픽 ਦੇ ਵਿੱਚ ਤਿੰਨ 골ਡ ਤੇ ਇੱਕ ਸਿਲਵਰ ਭਾਵੇਂ ਉਹ ਪਹਿਲਾ 올림픽 ਦਾ ਜਿਹੜਾ ਇੰਡੀਵਿਜੂਅਲ 골ਡ ਉਹ ਵੀ ਅਵਿਨੋਬ ਬੈਂਤਰਾ ਸਾਡੇ ਪੰਜਾਬ ਦਾ ਸੀ ਜਿਹਨੇ ਦੇਸ਼ ਲਈ ਜਿਹੜਾ ਮੈਡਲ ਹੈ ਲੈ ਕੇ ਆਂਦਾ ਪਰ ਸਭਾਪਤੀ ਜੀ ਇਹ ਜਦੋਂ ਆਪਾਂ ਜਿਹੜਾ ਖੇਲੋ ਇੰਡੀਆ ਸਕੀਮ ਹੈ ਭਾਰਤ ਸਰਕਾਰ ਦੀ ਉਹਦੀ ਜਿਹੜੇ ਫੰਡਸ ਅਲੋਕੇਟ ਹੁੰਦੇ ਆ ਉਹਨਾਂ ਦੇ ਵੱਲ ਜਿਹੜੀ ਨਜ਼ਰ ਆਪਾਂ ਪਾਉਣੇ ਆ ਤਾਂ ਬੜਾ ਦੁੱਖ ਹੁੰਦਾ ਕਿ ਜਿਹੜੇ ਸੂਬੇ ਦੀਆਂ ਐਡੀਆਂ ਵੱਡੀਆਂ ਪ੍ਰਾਪਤੀਆਂ ਇੰਨੇ ਵੱਡੇ ਵੱਡੇ ਖਿਡਾਰੀ ਦਿੱਤੇ ਕਿਉਂਕਿ ਹੁਣ ਵੀ ਤੁਸੀਂ ਆ ਜਿਹੜੀਆਂ ਪਿਛਲੀਆਂ 올림픽 ਖੇਡਾਂ ਹੋਈਆਂ, ਐਸ਼ੀਅਨ ਖੇਡਾਂ ਹੋਈਆਂ ਉਹਨਾਂ ਦੇ ਵਿੱਚ ਵੀ ਤੁਸੀਂ ਦੇਖੋ ਕਿ 661 ਜਿਹੜੇ ਟੋਟਲ ਖਿਡਾਰੀਆਂ ਨੇ ਏਸ਼ੀਅਨ ਖੇਡਾਂ 'ਚ ਪਾਰਟਿਸਿਪੇਟ ਕੀਤਾ 58 ਪੰਜਾਬ ਦੇ ਸੀ ਜਿਨ੍ਹਾਂ ਦੇ ਵਿੱਚੋਂ 20 ਮੈਡਲ ਲੈ ਕੇ ਆਏ ਜਿਹੜਾ ਮਤਲਬ ਕਿ 20% ਬਣਦਾ ਟੋਟਲ ਮੈਡਲਾਂ 'ਚੋਂ ਆਹੀਂ 올림픽 ਦੇ ਵਿੱਚ 20 ਖਿਡਾਰੀ ਜਿਹੜੇ ਪੰਜਾਬ ਦੇ ਗਏ ਜਿਨ੍ਹਾਂ ਦੇ ਵਿੱਚੋਂ 10 ਦੇ ਜਿਹੜੇ ਮੈਡਲ ਆ ਹਾਕੀ ਟੀਮ ਦੇ ਆਏ ਪਰ ਜਦੋਂ ਫੰਡ ਅਲੋਕੇਸ਼ਨ ਹੁੰਦੀ ਹੈ ਤੁਸੀਂ ਦੇਖੋ ਵੀ 2% ਪੰਜਾਬ ਦੀ ਆਬਾਦੀ ਤੇ 20% ਅਸੀਂ ਮੈਡਲ ਲੈ ਕੇ ਆਉਣੇ ਆ ਪਰ ਜਦੋਂ ਫੰਡ ਦੀ ਅਲੋਕੇਸ਼ਨ ਹੁੰਦੀ ਹੈ ਦਾ ਪਹਿਲੇ ਅੱਠ ਪਹਿਲੇ 10 ਦੇ ਵਿੱਚ ਵੀ ਪੰਜਾਬ ਕਿਤੇ ਨਹੀਂ ਟਿਕਦਾ ਜਿਹੜੇ ਸੂਬਿਆਂ ਚੋਂ ਇੱਕ ਵੀ ਮੈਡਲ ਨਹੀਂ ਆਉਂਦਾ ਸਾਨੂੰ ਕੋਈ ਕਿਸੇ ਨਾਲ ਦਿੱਕਤ ਨਹੀਂ ਗੁਜਰਾਤ ਨੂੰ 400 ਕਰੋੜ ਤੋਂ ਉੱਪਰ ਰੁਪਇਆ ਦਿੱਤਾ ਗਿਆ ਯੂਪੀ ਨੂੰ 400 ਕਰੋੜ ਤੋਂ ਉੱਪਰ ਰੁਪਇਆ ਦਿੱਤਾ ਗਿਆ ਤੇ ਗੁਜਰਾਤ ਚੋਂ ਯੂਪੀ ਚੋਂ 올림픽 ਦੇ ਵਿੱਚ ਸਿਰਫ ਕਹ ਲੋ ਵੀ ਗੁਜਰਾਤ ਚੋਂ ਤਾਂ ਕੋਈ ਵੀ ਮੈਡਲ ਨਹੀਂ ਕਦੇ ਕੋਈ ਨਹੀਂ ਕਦੇ ਹਾਂ ਕਿਸੇ ਨਾ ਇਸ਼ਰ ਕੇ ਮਾ ਜੋ ਮੈਡਲ ਨਾ 올림픽 ਗੇਮਾਂ ਚੋਂ ਮੈਡਲ ਕਦੇ ਕੋਈ ਮੈਡਲੀ ਤੇ ਫੰਡ ਜਿਹੜਾ ਸਭ ਤੋਂ ਜ਼ਿਆਦਾ ਦਿੱਤੇ ਗਏ ਆ ਸੋ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਜਿਹੜੀ ਫੰਡ ਦਾ ਅਲੋਕੇਸ਼ਨ ਹੈ ਇਹ ਜਿਹੜੀ ਪਰਫਾਰਮੈਂਸ ਹੈ ਜਿਹੜੇ ਸਟੇਟ ਦੀ ਉਹਦੇ ਹਿਸਾਬ ਨਾਲ ਦਿੱਤੇ ਜਾਣੇ ਚਾਹੀਦੇ ਆ ਤਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਬਿਹਤਰ ਉੱਥੋਂ ਪਰਫਾਰਮ ਜਿਹੜਾ ਸਟੇਟ ਆ ਕਰ ਸਕੇ ਬਹੁਤ ਬਹੁਤ ਧੰਨਵਾਦ